ਸ਼ਖਸ ਇਹ ਆਪਣਾ ਬਦਾਯੂੰ ਤੋਂ ਆਇਆ ਸੀਗਾ, ਦੇਵਦੱਤ ਨਾਮ ਹੈ ਇਹਦਾ। ਇਹ ਆਪਣਾ ਆ ਰਿਹਾ ਸੀ ਰੇਲਵੇ ਟਰੈਕ ਵੱਲੋਂ ਜਿਹੜਾ ਰਾਮ ਦਰਬਾਰ ਨੂੰ ਅੱਗੇ ਪਾਰਕਿੰਗ ਏਰੀਆ ਦਾ ਆਪਣਾ ਮਸਜਿਦ ਦੇ ਲਾਗੇ। ਪੁਲਿਸ ਪਾਰਟੀ ਵੀ ਸਾਡੀ ਅ, ਗਸ਼ਤ ਵਗੈਰਾ ਤੇ ਸੀਗੀ ਰੋਕਥਾਮ ਜਰਾਇਮ ਵਗੈਰਾ ਦੇ ਕਾਰਨ, ਤਾਂ ਕਿ ਕੋਈ ਵੀ ਅਪ੍ਰਿਯ ਘਟਨਾ ਕੋਈ ਨਾ ਹੋ ਜਾਏ। ਪੰਦਰਾਂ ਅਗਸਤ ਵੀ ਆ ਰਹੀ ਹੈ। ਤੇ ਜਦੋਂ ਇਹਨੂੰ ਰੋਕਿਆ ਗਿਆ ਤੇ ਥੋੜ੍ਹਾ ਜਿਹਾ ਪਿੱਛੇ ਖਿਸਕਣ ਲੱਗਾ ਤੇ ਪੁੱਛਿਆ ਤੇ ਕਿ ਬੈਗ 'ਚ ਕੀ ਹੈਗਾ, ਤੇ ਪਹਿਲੇ ਤਾਂ ਕੁਛ ਨਹੀਂ ਦੱਸਿਆ। ਟੀਮ ਨੇ ਆਪਣਾ ਫਿਰ ਥੋੜ੍ਹਾ ਪੁੱਛਿਆ ਵੀ ਕੀ ਚੀਜ਼ ਹੈ, ਤੇ ਇਹਦੇ ਬੈਗ ਦੇ ਵਿੱਚੋਂ ਇਹ ਅਫੀਮ ਮਿਲੀ, ਜਿਹੜੀ ਕਿ ਮੇਜਰ ਕਰਨ ਤੇ ਇੱਕ ਕਿਲੋ ਤੇ ਛੱਤੀ ਗ੍ਰਾਮ ਮਿਲੀ ਹੈ। ਔਰ ਇਹ ਬੰਦਾ ਆਪਣਾ ਪਿੱਛੋਂ ਜੋ ਜਿੰਨੀ ਪ੍ਰੀਲਿਮਿਨਰੀ ਇੰਟਰੋਗੇਸ਼ਨ ਜਿਹਦਾ ਪ- ਦੱਸਿਆ ਇਹਨੇ ਵੀ ਇਹ ਅੱਸੀ ਹਜ਼ਾਰ ਦੀ ਇਹਨੇ ਖਰੀਦੀ ਸੀ ਉੱਥੇ ਬਦਾਯੂੰ ਦੇ ਵਿੱਚ ਹੀ, ਕਿਸੇ ਬੰਦੇ ਤੋਂ ਕਹਿ ਰਿਹਾ ਖਰੀਦੀ ਹੈ। ਉਹ ਵੀ ਅਜੇ ਪਹਿਲੂ ਦੇਖਿਆ ਜਾਏਗਾ ਜਦੋਂ ਇਹਦਾ ਰਿਮਾਂਡ ਲਵਾਂਗੇ ਵੀ ਕਿਆ ਇਹ ਆਪ ਹੀ ਇਹਦੀ ਇਹ ਖਾਈਵਾਲੀ ਕਰ ਰਿਹਾ ਜਾਂ ਕਿਸੇ ਤੋਂ ਹੋਰ ਇਨਵੋਲਵ ਹੈਗੇ ਇਹਦੇ, ਔਰ ਕਿੰਨੂੰ ਇੱਥੇ ਚੰਡੀਗੜ੍ਹ ਦੇਣ ਆਇਆ ਸੀ। ਵੀ ਇੱਥੇ ਕਹਿੰਦਾ ਵੀ ਮੈਂ ਅੱਸੀ ਹਜ਼ਾਰ ਦੀ ਲੱਤੀ ਤੇ ਲੱਖ ਦੀ ਮੇਰੀ ਇੱਥੇ ਮੈਂ ਵੇਚਣੀ ਸੀਗੀ। ਤੇ ਇਹ ਸਾਰੇ ਪਹਿਲੂ ਇਹਦੇ 'ਚ ਦੇਖੇ ਜਾਣਗੇ, ਪੜਤਾਲ ਕੀਤੀ ਜਾਏਗੀ ਔਰ ਇਹਦਾ ਅੱਜ ਪੇਸ਼ ਕਰਾਂਗੇ ਕੋਰਟ ਦੇ ਵਿੱਚ। ਰਿਮਾਂਡ ਲੈਣਾ ਜ਼ਰੂਰੀ ਹੈ ਤਾਂ ਕਿ ਓਰੀਜਨਲ ਸੋਰਸ ਕਿੱਥੋਂ ਇਹ ਪ੍ਰੋਕਿਉਰ ਕਰ ਰਹੇ ਆ ਔਰ ਇੱਥੇ ਕਿਹੜੇ ਕਿਹੜੇ ਬੰਦੇ ਹੋਰ ਇਨਵੋਲਵ ਹੈ ਜਿਹੜੀ ਕਿ ਇਹਦੀ ਖਾਈਵਾਲੀ ਕਰਦੇ ਆ ਜਾਂ ਇੱਥੇ ਵੀ ਉਹ ਅੱਗੇ ਵੇਚਣ ਦਾ ਕੰਮ ਕਰਦੇ। ਨਹੀਂ, ਫਿਲਹਾਲ ਤਾਂ ਇਹ ਕਹਿ ਰਿਹਾ ਮੈਂ ਪਹਿਲੀ ਵਾਰੀ ਆਇਆ। ਬਾਕੀ ਇਹਦੇ ਜਿਹੜਾ ਗਿਵਨ ਇਹਦਾ ਅ, ਰਿਹਾਇਸ਼ੀ ਥਾਣਾ ਹੈ, ਉਹਦੇ ਤੋਂ ਆਪਾਂ ਇਹਦੀ ਡਿਟੇਲ ਲਵਾਂਗੇ। ਇਹਦੀ ਵੈਰੀਫਿਕੇਸ਼ਨ ਵੀ ਉੱਥੇ ਜਾਏਗੀ ਕਿਉਂਕਿ ਅਰੈਸਟ ਮੈਮੋ ਉੱਧਰ ਵੀ ਜਾਏਗਾ। ਉਹਦੇ ਉੱਪਰੋਂ ਹੀ ਸਾਨੂੰ ਡਿਟੇਲ ਮਿਲੇਗੀ ਕਿ ਇਹਦੇ ਪਿੱਛੇ ਵੀ ਕੋਈ ਕੇਸਿਸ ਹੈ, ਔਰ ਲੋਕਲ ਕੇਸਾਂ ਦੇ ਵੀ, ਅ, ਥਾਣੇ 'ਚ ਵੀ ਆਪਾਂ ਅ, ਪਤਾ ਕਰ ਲਾਂਗੇ ਕਿ ਇਸ ਨਾਮ ਦਾ ਬੰਦਾ ਕਦੀ ਕੋਈ ਪਹਿਲੇ ਗ੍ਰਿਫਤਾਰ ਹੋਇਆ। ਇਹ ਆਪਣਾ ਰਾਮ ਦੇ ਪਾਸੇ ਸੀਗਾ, ਰਾਮ ਦਰਬਾਰ ਪਾਸੇ ਫੈਕਟਰੀ ਏਰੀਆ ਵਾਲੇ ਸਾਈਡ ਵੀ, ਜਿਵੇਂ ਆਪਣਾ ਉੱਥੋਂ ਪੈਦਲ ਹੀ ਰੇਲਵੇ ਟਰੈਕ ਤੋਂ ਟੱਪ ਕੇ ਇੱਧਰ ਆਇਆ ਸੀਗਾ। ਵੀ ਆਪਣਾ ਰਾਤ ਦਾ ਜਿਹੜਾ ਟਾਈਮ ਹੈ, ਉਹਦੇ 'ਚ ਕੋਈ ਦਸ ਸਵਾ ਦਸ ਇਹਦੀ ਅਰੈਸਟ ਹੋਈ ਹੈ। ਤੇ ਇਹ ਆਪਣਾ ਆਇਆ ਤਾਂ ਵੇਚਣ ਹੀ ਸੀਗਾ, ਹੁਣ ਸੋਰਸ ਕੀ ਹੈਗਾ ਉਹ ਇਹ 'ਚ ਪਹਿਲੂ ਇਨਵੈਸਟੀਗੇਸ਼ਨ ਦੇਖਿਆ ਜਾਏਗਾ ਦੋਨੋਂ ਪਾਸੇ।
एक किलो अफीम है सर, बहुत बड़ी मात्रा है, क्या कहना चाहते हैं अपनी टीम के बारे?
ਟੀਮ ਦਾ ਬਹੁਤ, ਮੈਂ ਕਹਾਂਗਾ, ਐਕਸੀਲੈਂਟ ਜੌਬ। ਇਸ ਤੋਂ ਉੱਪਰ ਵੀ ਜਿਹਨੂੰ ਸ਼ਲਾਘਾਯੋਗ ਵੀ ਆਪਾਂ ਕਹਿ ਦਿੰਦੇ ਹਾਂ, ਬਹੁਤ ਵਧੀਆ ਕੰਮ ਹੈ। ਜਿਹੜੀ ਡੈਡੀਕੇਸ਼ਨ ਹੈਗੀ ਹੈ ਇਹਨਾਂ ਦੇ ਰਾਮ ਰਤਨ ਜੀ ਦੀ ਸੁਪਰਵਿਜ਼ਨ ਦੇ ਵਿੱਚ, ਚੌਂਕੀ ਇੰਚਾਰਜ ਹੈਗੇ ਨੇ ਗੁਰਵਿੰਦਰ ਜੀ, ਉਹਨਾਂ ਦੇ ਨੀਚੇ ਜਿਹੜੇ ਸਟਾਫ ਹੈ, ਬਹੁਤ ਵਧੀਆ ਕੰਮ ਕੀਤਾ ਜੀ। ਇੱਦਾਂ ਹੀ ਅੱਗੇ ਇਹ ਕੰਮ ਚੱਲਦੇ ਰਹਿਣ ਤਾਂ ਕਿ ਨਕਸ਼ ਨਸ਼ਿਆਂ ਦੇ ਉੱਪਰ ਠੱਲ੍ਹ ਪਾਈ ਜਾ ਸਕੇ ਔਰ ਜਿਹੜੇ ਇਸ 'ਚ ਇਨਵੋਲਵ ਹੈ ਉਹਨਾਂ ਨੂੰ ਅ, ਉਹਨਾਂ ਦੇ ਨਾਲ ਕਾਨੂੰਨੀ ਕਾਰਵਾਈ ਕੀਤੀ।